ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਆਪਣੇ ਫੇਸਬੁੱਕ ਪੇਜ, YouTube channel Inder Bega ਤੇ। ਅੱਜ ਦੀ ਬਾਈ ਜਿਹੜੀ ਵੀਡੀਓ ਆ ਮੌੜ ਮੰਡੀ ਤੋਂ ਬਣਾ ਰਹੇ ਆ। ਬਾਈ ਸੱਤ ਝੋਟੀਆਂ ਲੈ ਕੇ ਆਇਆ ਹੈਗਾ, ਪੂਰੇ ਚੰਗੇ ਆ ਜਿਹੜੇ ਨਗੀਨਾ ਪੀਸ ਹੀ ਲੈ ਕੇ ਆਇਆ ਹੈਗਾ। ਬਾਕੀ ਤੁਸੀਂ ਹਵਾਨਾ ਜਿਹੜੇ ਆ ਰੁੱਖ ਚੈੱਕ ਕਰੋ, ਪੂਰੀ ਐ ਸਿਰਾ ਗੱਲਬਾਤ। ਬਾਕੀ ਬਾਈ ਕੱਲੀ ਕੱਲੀ ਆ ਜਿਹੜੀ ਝੋਟੀ ਤੋਰ ਕੇ ਦਿਖਾਊਗਾ। ਪਹਿਲੇ ਨੰਬਰ ਵਾਲੀ ਝੋਟੀ ਚੈੱਕ ਕਰੋ ਬਾਈ ਤੁਸੀਂ। ਮੋੜ ਲਾ, ਮੋੜ ਲਾ ਬਾਈ। ਹਵਾਨਾ ਚੈੱਕ ਕਰੋ ਬਾਈ ਤੁਸੀਂ। ਬਾਕੀ ਜਿਹੜਾ ਥਣ ਆ ਪੂਰਾ ਚੰਗਾ ਗੈਪ ਦੇ ਵਿੱਚ ਲੱਗਿਆ ਹੋਇਆ, ਮੁੱਠੀਆਂ ਵਾਲਾ ਥਣ ਹੈਗਾ। ਰਾਜੀ ਫੁੱਲ ਆ, ਸਮੀ ਪਲੀ ਫੁੱਲ ਆ। ਕਿੰਨੇ ਕੁ ਦਿਨ ਹੋ ਗਏ ਸੂਈ ਨੂੰ, ਬਾਕੀ ਆਪਾਂ ਬਾਈ ਤੋਂ ਜਿਹੜੀ ਡਿਟੇਲ ਆ ਉਹ ਲੈਨੇ ਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਬਾਈ ਆਪਣਾ?
ਮਣੀਂਦਰ ਸਿੰਘ ਜੀ।
ਮੋਬਾਈਲ ਨੰਬਰ ਦੱਸਿਓ ਬਾਈ।
99145 91210।
ਠੀਕ, ਕਿਹੜਾ ਪਿੰਡ ਆ ਬਾਈ ਆਪਣਾ?
ਛਾਜਲੀ।
ਛਾਜਲੀ। ਜਿਹੜਾ ਬਾਈ ਆਪਣਾ ਆਹ ਆਪਾਂ ਝੋਟੀ ਦਿਖਾਈ ਹੈਗੀ, ਕਿੰਨਵਾਂ ਸੂਆ ਸੂਈ ਆ ਇਹ?
ਪਹਿਲਾ।
ਬਾਈ, ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਹੋ ਗਏ 6-7 ਦਿਨ।
6-7 ਦਿਨ। ਕਿੰਨਾ ਕੁ ਦੁੱਧ ਤਿਆਰ ਆ ਹੁਣ?
ਬੋਹਲੀ ਹੈ 14-15 ਕਿਲੋ।
14-15 ਕਿਲੋ ਬੌਲਾ ਗਾ। 7-8 ਦਿਨ ਬਾਈ ਕਹਿੰਦਾ ਸੂਈ ਨੂੰ ਹੋ ਗਏ। ਤੇ ਮਗਰ ਕੀ ਆ ਬੱਚਾ ਬਾਈ?
ਮਗਰ ਨਹੀਂ ਦੇਖਿਆ ਯਾਰ।
ਅੱਛਾ, ਮਗਰ ਬਾਈ ਕਹਿੰਦਾ ਦੇਖਿਆ ਨਹੀਂ ਹੈਗਾ। ਬਾਕੀ ਬਾਈ ਦਾ ਵਪਾਰ ਦਾ ਕੰਮ ਆ ਨਾ। ਕੀ ਡਿਮਾਂਡ ਕਰਦੇ ਹੋ ਬਾਈ ਇਹਦੀ?
ਇਹਦਾ 2.15।
2.15, 2.15 ਬਾਈ ਇਹ ਝੋਟੀ ਦਾ ਬਾਈ ਰੇਟ ਕਰਦਾ ਗਾ। ਤੇ ਕੱਟੀ ਆ ਬਾਈ, ਠੀਕ ਆ। ਦੂਜੀ ਤੋਰ ਦੇ ਬਾਈ। 2 ਨੰਬਰ ਵਾਲੀ ਆਪਾਂ ਤੁਹਾਨੂੰ ਝੋਟੀ ਤੋਰ ਕੇ ਦਿਖਾਉਣਾ। ਦੇਖੋ ਬਾਈ, ਸਿੰਗਾਂ ਦੀ ਬਣਤਰ ਬੁਣਤਰ ਪੂਰੀ ਚੰਗੀ ਆ, ਕੱਦ ਕਾਠੀ ਚੰਗੀ ਆ। ਬਾਕੀ ਤੁਸੀਂ ਹਵਾਨਾ ਚੈੱਕ ਕਰੋ ਬਾਈ, ਐ ਪੂਰਾ ਫਸਿਆ ਪਿਆ ਗਾ। ਮੋੜ ਲਾ ਬਾਈ। ਦੇਖੋ, ਇੱਥੋਂ ਤੁਸੀਂ ਚੈੱਕ ਕਰੋ ਬਾਈ, ਪੂਰੀ ਸਿਰਾ ਗੱਲਬਾਤ ਆ। ਬਾਕੀ ਫੇਸ ਕੁਆਲਿਟੀ ਪੂਰੀ ਚੰਗੀ ਹੈਗੀ, ਕੱਦ ਕਾਠੀ ਵੀ ਚੰਗੀ ਆ, ਜਿਹੜਾ ਥਣ ਆ ਚੰਗਾ ਗਾ, ਗੈਪ ਦੇ ਵਿੱਚ ਲੱਗਿਆ ਹੋਇਆ ਹੈਗਾ। ਬਾਕੀ ਪੁੱਛਦੇ ਹਾਂ ਆਪਾਂ ਬਾਈ ਨੂੰ ਇਹਦੇ ਬਾਰੇ ਵੀ, ਵੀ ਕਿੰਨੇ ਕੁ ਦਿਨ ਇਹਨੂੰ ਸੂਈ ਨੂੰ ਹੋਏ ਹੈਗੇ। ਬਾਕੀ ਜਿਹੜੀ ਥਣ ਤੁਸੀਂ ਚੈੱਕ ਕਰੋ। ਇਹਨੂੰ ਬਾਈ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਵੀ 7-8 ਦਿਨ ਹੋ ਗਏ ਬਸ ਬਾਈ।
ਤੇ ਕਿੰਨਾ ਕੁ ਬੌਲਾ ਤਿਆਰ ਹੈ ਥੱਲੇ?
ਉਹ 16 ਕਿਲੋ।
16 ਕਿਲੋ ਇਹਦਾ ਬੌਲਾ ਤਿਆਰ ਆ। ਤੇ ਕੀ ਰੇਟ ਕਰਦੇ ਹੋ ਬਾਈ ਇਹਦਾ?
ਇਹਦਾ 280।
280, ਠੀਕ ਹੈ। 3 ਨੰਬਰ ਵਾਲੀ ਤੋਰ ਲਾ ਬਾਈ।
ਇਹ ਹੋਰ ਕਰਤਾ ਕੇਸ।
280 ਰੇਟ ਕਰਦੇ ਆ ਬਾਈ। 3 ਨੰਬਰ ਵਾਲੀ ਤੋਰੀ ਆ ਬਾਈ, ਝੋਟੀ ਹੈਗੀ, ਦਰਮਿਆਨੇ ਕੱਦ ਕਾਠੀ ਦੀ ਆ। ਸਿੰਗਾਂ ਦੀ ਜਿਹੜੀ ਬਣਤਰ ਆ ਤੁਸੀਂ ਚੈੱਕ ਕਰੋ, ਦਾਤੀ ਵਾਲਾ ਸਿੰਗ ਹੈਗਾ, ਛੋਟੇ ਕੱਦ ਕਾਠੀ ਦੇ, ਦਰਮਿਆਨੇ ਕੱਦ ਕਾਠੀ ਦੀ। ਬਾਕੀ ਜਿੰਨਾ ਕੱਦ ਛੋਟਾ, ਲੇਵਾ ਉਨਾ ਹੀ ਚੰਗਾ ਲੱਗਿਆ ਗਾ ਝੋਟੀ ਨੂੰ, ਉਨਾ ਹੀ ਚੰਗਾ ਲੇਵਾ ਲੱਗਿਆ ਹੋਇਆ ਹੈਗਾ। ਬਾਕੀ ਥਣਾਂ ਦੀ ਜਿਹੜੀ ਬਣਤਰ ਆ ਤੁਸੀਂ ਚੈੱਕ ਕਰੋ ਬਾਈ, ਛੋਟਾ ਥਣ ਹੈਗਾ, ਕੋਈ ਐ ਨਹੀਂ ਹੈਗਾ ਗਾ ਵੀ ਮੂਲੋਂ ਹੀ ਛੋਟਾ ਗਾ ਜਾਂ ਬਾਹਲਾ ਵੱਡਾ ਥਣ ਆ। ਚਵਾਈ ਵਾਲਾ ਚੰਗਾ ਥਣ ਲੱਗਿਆ ਹੋਇਆ ਹੈਗਾ। ਇਹਨੂੰ ਕਿੰਨੇ ਕੁ ਦਿਨ ਹੋ ਗਏ ਬਾਈ ਸੂਈ ਨੂੰ?
ਇਹਦਾ ਕੱਲਾ ਹੀ ਸੂਈ, ਪਰਸੋਂ ਸੂਈ ਹੈ।
ਪਰਸੋਂ ਸੂਈ ਆ। ਤੇ ਕਿੰਨਾ ਕੁ ਬੌਲਾ ਤਿਆਰ ਹੋਏ ਥੱਲੇ?
ਭਾਈ ਤਾਂ ਯਾਰ ਖਾਲੀ ਹੈ।
ਖਾਲੀ ਕਰੀ ਨਹੀਂ। ਅੱਛਾ, ਤੇ ਇੱਕ ਮਗਰ ਬੱਚਾ ਇਹਦੇ?
ਇਹਦੇ ਵੀ ਨਹੀਂ ਪਤਾ, ਕੱਟੀ ਹੋਊ।
ਅੱਛਾ, ਇਹਦੇ ਮਗਰ ਵੀ ਕੱਟੀ ਆ। ਠੀਕ ਆ ਬਾਈ। ਲਓ ਜੀ, ਆਪਾਂ ਹੁਣ 4 ਨੰਬਰ ਵਾਲੀ ਚੰਗੇ ਤੇ ਉੱਚੇ ਕੱਦ ਕਾਠੀ ਵਾਲੀ ਤੁਹਾਨੂੰ ਇੱਕ ਹੋਰ ਝੋਟੀ ਦਿਖਾਉਣੇ ਆਗੇ। ਫੁੱਲ ਕੱਦ ਕਾਠ ਆ ਬਾਈ।
ਤੇ ਜਿਹੜੀ ਸਿੰਗਾਂ ਦੀ ਬਣਤਰ ਚੈੱਕ ਕਰੋ, ਪੂਰੇ ਕੁੰਡੇ ਸਿੰਗ ਆ, ਫੇਸ ਕੁਆਲਿਟੀ ਪੂਰੀ ਚੰਗੀ ਹੈਗੀ, ਐਨ ਲਿਸ਼ਕ ਲਿਸ਼ਕ ਕਰਦੀ ਆ ਜਮਾਂ। ਬਾਕੀ ਪੰਡ ਵਰਗਾ ਜਿਹੜਾ ਹਵਾਨਾ ਚੱਕੀ ਫਿਰਦੀ ਆ। ਬਾਕੀ ਬਾਜ਼ਾਰ ਲੱਗਿਆ ਹੀ ਹੁੰਦਾ ਬਈ ਮੰਡੀਆਂ ਦੇ ਵਿੱਚ ਪਸ਼ੂ ਨੂੰ। ਜਿਹੜੀ ਥਣਾਂ ਦੀ ਬਣਤਰ ਤੁਸੀਂ ਚੈੱਕ ਕਰ ਲਓ, ਪਿੱਠ ਪੂੜਾ ਪੂਰਾ ਚੰਗਾ ਗਾ। ਬਾਕੀ ਇਹਦੀ ਗੱਲਬਾਤ ਆਪਾਂ ਦੱਸਦੇ ਹਾਂ। ਕਿੰਨੇ ਦਿਨ ਹੋ ਗਏ ਬਾਈ ਇਹਨੂੰ ਵੀ ਸੂਈ ਨੂੰ?
ਇਹ ਵੀ ਤਾਜੀ ਹੈ ਬਾਈ, 5-6 ਦਿਨਾਂ ਦੀ ਸੂਈ ਹੋਈ ਹੈ।
ਠੀਕ ਆ, ਤੇ ਪਹਿਲਾਂ ਇਹਦਾ ਰੇਟ ਦੱਸੋ ਵੀ, ਆਪਾਂ ਰੇਟ ਦੱਸਣਾ ਰਹਿ ਗਿਆ ਸੀ ਇਹਦਾ ਝੋਟੀ ਦਾ, ਛੋਟੀ ਦਾ ਜਿਹੜੇ ਹਾਂ ਬਾਈ।
ਕਿਹੜੀ ਦਾ? ਇਹਦਾ? 1.15 ਦੇ ਦਾਂਗੇ, ਮੰਗੀ ਕੋ ਜਾਈ।
ਠੀਕ ਹੈ, ਇਹ ਬਾਈ ਜਿਹੜੇ ਛੋਟੇ ਕੱਦ ਕਾਠੀ ਵਾਲੀ ਸੀ, 1.15 ਦੀ ਦੇ ਦਾਂਗੇ ਬਾਈ ਕਹਿੰਦਾ। ਤੇ ਜਿਹੜੀ ਆ ਵੱਡੀ ਸੀ ਕੱਦ ਕਾਠੀ ਪੂਰੀ ਡਬਲ ਸੀ, ਇਹਦਾ ਕੀ?
ਇਹਦਾ 280।
280।
ਹਾਂ, ਦੁੱਧ 18 ਕਿਲੋ ਤਿਆਰ ਹੈ।
ਠੀਕ ਹੈ, 18 ਕਿਲੋ ਦੁੱਧ ਤਿਆਰ ਆ ਇਹਦੇ ਥੱਲੇ ਬਾਈ, 18 ਲੀਟਰ ਦੁੱਧ ਤਿਆਰ ਆ। ਤੇ ਡਿਮਾਂਡ ਬਾਈ ਨੇ ਦੱਸ ਹੀ ਦਿੱਤੀ, ਜਿਹੜੇ ਵੀਰ ਨੂੰ ਚੰਗੀ ਲੱਗੀ ਤੇ ਵੀਰ ਨਾਲ ਕਰ ਲਿਓ ਸੰਪਰਕ। ਕੱਢ ਲਿਆ ਬਾਈ। ਆ ਦੇਖੋ ਬਾਈ ਤੁਸੀਂ ਫੇਸ ਕੁਆਲਿਟੀ ਚੈੱਕ ਕਰੋ ਝੋਟੀ ਦੀ, ਪੂਰੀ ਚੰਗੀ ਆ। ਬਾਕੀ ਹਵਾਨਾ ਦੇਖੋ ਬਾਈ ਤੁਸੀਂ, ਐ ਪੂਰਾ ਜ਼ਬਰਦਸਤ ਹਵਾਨਾ। ਮੋੜ ਲਾ ਬਾਈ। ਥਣ ਥੁਣ ਪੂਰਾ ਚੰਗਾ ਗਾ, ਐ ਪੂਰਾ ਇੱਕ ਨੰਬਰ ਨਗੀਨਾ ਪੀਸ ਹੀ ਆ। ਜਿੰਨੇ ਵੀ ਤੁਹਾਨੂੰ ਬਾਈ ਨੇ ਝੋਟੀਆਂ ਦਿਖਾਈਆਂ ਆਈਆਂ, ਜਮਾ ਨਗੀਨੇ ਪੀਸ ਹੀ ਆ ਬਾਈ, ਜਮਾ ਕੋਈ ਵੀ ਕਿਸੇ ਪਾਸਿਓਂ ਪਸ਼ੂ ਹੱਥ ਧਰਾ ਨਹੀਂ ਹੈਗੇ। ਇਹਨੂੰ ਕਿੰਨੇ ਕੁ ਦਿਨ ਹੋ ਗਏ ਬਾਈ ਸੂਈ ਨੂੰ?
ਇਹ ਵੀ ਤਾਜੀ ਹੈ, 5-6 ਦਿਨਾਂ ਦੀ।
ਅੱਛਾ, ਤੇ ਕੀ ਡਿਮਾਂਡ ਕਰਦੇ ਹੋ ਬਾਈ ਇਹਦਾ?
12-13 ਕਿਲੋ ਬੋਲੀ ਹੋਊ। ਇਹਦਾ 180।
1.80, 12-13 ਕਿਲੋ ਦੁੱਧ ਤਿਆਰ ਆ ਨਾ।
ਹਾਂ,
ਠੀਕ ਹੈ, 1.80 ਇਹਦੀ ਡਿਮਾਂਡ ਕਰਦਾ ਬਾਈ ਤੇ 12-13 ਲੀਟਰ ਦੁੱਧ ਤਿਆਰ ਹੈਗਾ।
ਬਾਹਲੇ ਚੰਗੇ ਇਲਾਕੇ ਦੀਆਂ ਮਈਆਂ ਨੇ ਬਾਈ।
ਬਾਈ ਕਹਿੰਦਾ ਵੀ ਪੂਰੇ ਚੰਗੇ ਇਲਾਕੇ ਦੀਆਂ ਮਈਆਂ ਨੇ। ਬਾਕੀ ਬਾਈ ਦੀ ਦੱਸਦੀ ਹੈਗੀ ਜਿਹੜੀ ਵਪਾਰ ਦੀ ਲਾਈਨ ਆ ਗਈ ਵੀ ਪੂਰੇ ਚੰਗੇ ਪਸ਼ੂ ਆਗੇ। ਮੋੜ ਲਾ ਬਾਈ, ਲੈ ਜਾ, ਲੈ ਲੰਮਾ ਲੈ ਜਾ। ਆਹ ਦੇਖੋ ਬਾਈ, ਜਿਹੜਾ ਹਵਾਨਾ ਲੱਗਿਆ ਨਾ ਝੋਟੇ ਨੂੰ, ਪੂਰਾ ਚੰਗਾ ਚੰਗਾ ਹਵਾਨਾ ਲੱਗਿਆ, ਪੂਰਾ ਚੰਗਾ। ਮੋੜ ਲਾ ਬਾਈ। ਤੇ ਫੇਸ ਕੁਆਲਿਟੀ ਤੁਸੀਂ ਚੈੱਕ ਕਰੋ, ਮੱਥੇ ਦੇ ਵਿੱਚ ਬੱਲ ਪੈਂਦਾ ਗਾ। ਬਾਕੀ ਬੱਚੇ ਦਾ ਕਰਦੀ ਆ ਤਾਜੀ ਕਰਕੇ। ਤੁਸੀਂ ਹਵਾਨਾ ਦੇਖੋ, ਪੰਡ ਵਰਗਾ ਹਵਾਨਾ ਕਰਮ ਵਾਲੀ ਨੇ ਤਿਆਰ ਕੀਤਾ ਗਾ।
ਕੋਈ ਨਾ, ਇਹ ਪਰਸੋਂ ਦੂਜਾ ਬਾਈ, ਪਰਸੋਂ ਸੂਈ ਆ ਬਾਈ।
ਕਿੰਨਵਾਂ ਸੂਆ ਸੂਈ ਆ ਬਾਈ ਇਹ? ਦੂਜਾ, ਪਰਸੋਂ ਸੂਈ ਆ। ਤੇ ਇਹਦਾ ਕੀ ਡਿਮਾਂਡ ਕਰਦੇ ਹੋ ਬਾਈ ਤੁਸੀਂ?
ਇਹਦਾ ਵੀ 180।
1.80, 1.80 ਬਾਈ ਨੇ ਮੁੱਲ ਕੀਤਾਗਾ, ਪਰਸੋਂ ਦੀ ਸੂਈ ਆ ਬਾਈ ਕਹਿੰਦਾ।
ਖੜੀ ਰਹਿਣ ਦੇ, ਕੋਈ ਨਾ।
ਜਿਹੜੇ ਵੀ ਵੀਰ ਨੂੰ ਬਾਈ ਦੀ ਕੋਈ ਵੀ ਝੋਟੀ ਪਸੰਦ ਆਉਂਦੀ ਆ ਤੇ ਬਾਈ ਨਾਲ ਸੰਪਰਕ ਕਰ ਲਓ। ਤੇ ਇੱਕ ਆ ਵੱਡੇ ਕੱਦ ਕਾਠ ਦੀ ਝੋਟੀ ਆ, ਬਾਈ ਕਹਿੰਦਾ ਵੀ ਇਹਨੂੰ ਤੋਰਦੇ ਨਹੀਂ ਹੈ ਕਿਉਂਕਿ ਥੋੜੀ ਜਿਹੀ ਅੱਚ ਵੀ ਕਰਦੀ ਹੈਗੀ, ਵੀ ਭੱਜਾ ਨੱਠੀ ਕਰਦੇ ਆ ਥੋੜੀ ਜਿਹੀ। ਬਣਤਰ ਚੈੱਕ ਕਰੋ ਬਾਈ ਤੁਸੀਂ ਸਿੰਗਾਂ ਦੀ, ਆਪਣੇ ਥਣਾਂ ਦੀ ਪੂਰੀ ਚੰਗੀ ਹੈਗੀ। ਬਾਕੀ ਜਿਹੜੇ ਸਾਰੇ ਹੀ ਨਾਗ ਆ ਜਿਹੜੇ ਬਾਈ ਦੇ ਬਹੁਤ ਚੰਗੇ ਹੈਗੇ। ਤੇ ਜਿਹੜੇ ਵੀ ਵੀਰ ਨੂੰ ਝੋਟੀ ਪਸੰਦ ਆਉਂਦੀ ਆ, ਵੀਰ ਨਾਲ ਸੰਪਰਕ ਕਰ ਲਓ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਬਾਈ। ਧੰਨਵਾਦ।